ਹਾਂਜੀ, ਕੀ ਹਾਲ ਚਾਲ ਜੀ? ਵਧੀਆ, ਠੀਕ ਠਾਕ। ਵੀਡੀਓ ਨੂੰ ਕਰੋ ਸ਼ੇਅਰ, ਲਾਈਕ, ਕਮੈਂਟ, ਚੈਨਲ ਨੂੰ ਕਰੋ ਸਬਸਕ੍ਰਾਈਬ। ਸਾਰੇ ਕਿਸਾਨ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ। ਲਓ ਜੀ, ਲਾਡੀ ਬਾਈ ਪਹੁੰਚਿਆ ਹੋਇਆ। ਲਾਡੀ ਬਾਈ ਨੇ ਅੱਜ ਆਪਣਾ ਜਿਹੜਾ ਮੋਟਰ ਦਾ ਔਲੂ ਆ, ਚਵੱਚਾ ਜਾਂ ਹੌਦ ਬਹੁਤ ਕਹਿੰਦੇ ਨੇ, ਬਹੁਤ ਕੁਝ ਕਹਿੰਦੇ ਨੇ, ਤੇ ਉਹ ਆਪਾਂ ਨੇ ਕਰਿਆ ਠੀਕ। ਉਹ ਤੇ ਤੇੜਾਂ ਤੂੜਾਂ ਤੀਗੀਆਂ ਤੇ ਮਿੱਟੀ ਪਾ ਕੇ ਉਹਦੀ ਕਰੀ ਆ ਸੈਟਿੰਗ। ਬਜਰੀ ਪਾਈ ਆ ਗਟਕਾ ਪਾ ਕੇ, ਤੇ ਹੁਣ ਇਹਦੇ ਅੰਦਰ ਨਾ ਚਣਾਈ ਲਾਉਣੀ ਆ 5 ਇੰਚੀ ਦੀ ਹੋਰ, ਇਹਨੂੰ ਤੰਗ ਕਰ ਦੇਣਾ।
ਚਣਾਈ ਲਾਉਣੀ ਆ ਆਪਾਂ।
ਜਿਵੇਂ ਮੰਨ ਲਓ ਤੁਸੀਂ ਆਹ ਤੇੜ ਆ ਗਈ, ਪਾਣੀ ਸਿੰਮੀ ਜਾਂਦਾ ਦੇਖੋ, ਤੇ ਐਦਾਂ ਇਹਦੇ ਅਸਲ 'ਚ ਨਾ ਇਹ ਦੋ ਵਾਰ 'ਚ ਬਣਿਆ ਵਾ। ਆਹ ਇੱਥੋਂ ਵੀ ਇਹ ਮਾੜਾ ਮਾੜਾ ਸਿੰਮੀ ਜਾਂਦਾ ਜਿੱਥੋਂ ਦੁਬਾਰੇ ਬਣਾਇਆ, ਇਸ ਕਰਕੇ ਬੰਦ ਕਰਨਾ। ਤੇ ਚੱਲਦਾ ਕੰਮਕਾਰ। ਲਾਡੀ ਬੰਦਾ ਹੈਗਾ ਜਿਹੜਾ ਆਪਣਾ, ਇਹ ਆਲ ਰਾਊਂਡਰ, ਹਰ ਕੰਮ ਕਰਦਾ। ਤੇ ਪਿਛਲੇ ਸਾਲ ਵੀ ਆਹ ਦਿਨਾਂ ਦੇ ਵਿੱਚ ਆਪਾਂ ਸਹੌਲੀ ਸੁੱਚਾਂ ਸਾਚਾਂ ਦੇ ਕਮਰੇ ਜੇ ਬਣਾਏ ਤੀ ਹਨਾ, ਦੋ ਬਕਸੇ, ਦੋ ਤਿੰਨ ਬਕਸੇ ਬਣਾਏ ਤੀ। ਤੇ ਐਤਕੀ ਵੀ ਹੁਣ ਠੇਕੇਦਾਰ ਆਉਂਦਾ ਚੱਕੀਆਂ। ਦੇਖੋ ਨੱਕਾ ਆ ਦੇ, ਇਹ ਲਾਉਣਾ ਇੱਕ ਕੋਈ ਲੈ ਗਿਆ।
ਨੱਕਾ ਫਿੱਟ ਕਰਨ ਜਾਣਾ ਜੀ।
ਨੱਕਾ ਫਿੱਟ ਕਰਨਾ।
ਮੈਂ ਹਾਂ, ਨੱਕਾ ਫਿੱਟ ਕਰਨ ਜਾਣਾ ਜੀ ਹੁਣ ਮੈਂ।
ਇਹ ਬੰਦੇ ਦਾ ਇੰਨਾ ਸੁੱਖ ਹੈ ਵੀ ਚਾਹੇ ਟਰੈਕਟਰ ਚਲਾ ਲਓ, ਚਾਹੇ ਲੇਜ਼ਰ ਚਲਾ ਲਓ, ਚਾਹੇ ਕੰਬਾਈਨ ਚਲਾ ਲਓ, ਚਾਹੇ ਤੁਸੀਂ ਮਿਸਤਰੀ ਪਣਾ ਕਰਾ ਲਓ, ਗਜ ਕਾਂਡੀ ਜੋ ਵੀ, ਸਭ ਓਕੇ ਰਿਪੋਰਟਾਂ ਨੇ।
ਜਿਹੜਾ ਕੋਈ ਮਰਜ਼ੀ ਕਰਾ ਲਓ।
ਫੁੱਲ ਘੈਂਟ ਹੈ।
ਫੁੱਲ ਵਧੀਆ ਹੁਣ।
ਹਾਂ, ਫੁੱਲ ਵਧੀਆ। ਚਾਹੇ ਇਹਨੂੰ ਰਾਜਪੁਰੇ ਟਰੈਕਟਰ ਦੇ ਕੇ ਭੇਜ ਦੋ, ਇਹ ਨਹੀਂ ਹੈਗਾ ਵੀ ਕੱਲਾ ਗਿਆ ਜਾਂ ਦੋ ਗਏ ਨੇ ਵੀ ਆਇਆ ਲੱਲੀ ਭੱਬੀ। ਬੇਚਿੰਤ ਹੋ ਕੇ ਜਿੱਥੇ ਮਰਜ਼ੀ ਭੇਜ ਦੋ, ਜਿੱਥੇ ਮਰਜ਼ੀ, ਚਾਹੇ ਤੁਸੀਂ ਜਲੰਧਰ ਭੇਜ ਦੋ, ਚਾਹੇ ਬਰਨਾਲੇ ਭੇਜ ਦੋ, ਚਾਹੇ ਦਿੱਲੀ ਭੇਜ ਦੋ, ਬੇਚਿੰਤ ਹੋ ਕੇ। ਪੂਰਾ ਘੈਂਟ ਬੰਦਾ। ਆਪਣੇ ਨਾਲ ਇਹਨੂੰ ਕੋਈ ਘੱਟੋ ਘੱਟ, ਕਦ ਆ ਗਿਆ ਤੀ ਲਾਡੀ?
2010 ਚ, 11 ਚ।
10-11 ਦਾ ਆਇਆ ਵਾ, ਦੇਖ ਲਓ ਤੁਸੀਂ, ਹਿਸਾਬ ਲਾ ਲਓ, 25 ਚੱਲਦੀ ਆ।
9 ਚ ਉਧਰ ਦੀ, 9 ਔਰ 10 ਉਧਰ ਲਾਇਆ।
ਮਨਪ੍ਰੀਤ ਕੰਨੀ। ਉਹ ਤੋਂ ਬਾਅਦ ਫਿਰ ਇੱਧਰ ਮਨਪ੍ਰੀਤ ਕੰਨੀ ਵੀ ਆ। ਇਹ ਸਾਰੇ ਪਾਸੇ ਹੀ ਆ ਇਹ, ਲਾਡਪੁਰ, ਤੂਰਾਂ, ਕਾਨਪੁਰੇ, ਸਲਾਣੀ, ਕਿਤੇ ਵੀ ਜਾ ਸਕਦਾ ਕਿਸੇ ਵੀ ਟਾਈਮ। ਇਹਦਾ ਵੀ ਕਰਤਾ ਕੰਮ ਆਪਾਂ ਨੇ। ਇਹਦਾ ਟੁੱਟ ਗਿਆ ਤੀ ਜੂ ਜੀ ਇੱਕ ਪਾਸਿਓਂ, ਤੇ ਇਹ ਲਾਤਾ ਨਵਾਂ ਢੱਕਣ, ਇਹ ਜ਼ਰੂਰੀ ਸੀਗਾ। ਹੁਣ ਮੋਟਰ 2 ਦਿਨ ਬੰਦ ਆ, ਇਸ ਕਰਕੇ ਕਰਿਆ। ਟੁੱਟੇ ਨੂੰ ਤਾਂ ਇਹਨੂੰ ਹੋ ਗਏ 2 ਮਹੀਨੇ, ਤੇ ਫਿਰ ਆਹ ਰੱਖ ਕੇ ਉੱਤੇ ਵਜਨ ਰੱਖ ਕੇ ਚਲਾਉਂਦੇ ਰਹੇ ਆ ਕੜਾਹੀ ਜੀ। ਇਹ ਕੋਈ ਹਰਕਤ ਕਰ ਗਿਆ, ਹੋ ਜਾਂਦਾ ਕਦੇ ਕਦੇ। ਚਲੋ ਹੁਣ ਕਰਿਆ ਵੀ ਕੀ ਜਾਵੇ ਚੱਲਦੇ ਕੰਮ 'ਚ। ਕਰੋ ਚੈੱਕ, ਕੰਮ ਜਮਾਂ ਹੀ ਛੋਟਾ ਜਿਹਾ ਤੇ ਬੰਦੇ ਪੰਜ, ਚਾਰ ਮੁਲਾਜ਼ਮ, ਪੰਜਵਾਂ ਲਾਡੀ ਬਾਈ ਤੇ ਪੰਜ ਜਾਣੇ। ਕੰਮ ਛੋਟਾ ਜਿਹਾ ਤੇ ਧਰ ਲਿਆ, ਕੰਮ ਕਰ ਲਿਆ ਸਟਾਰਟ ਤੇਗੇ ਦਾ। ਲਾਡੀ ਨੇ ਤੇਗਾ ਘੁਮਾਤਾ ਆਲੇ ਦੁਆਲੇ ਟਾਇਲਟ ਦਾ।
ਹੁਣ ਦੇਖਦੇ ਆਂ ਵੀ ਲਾਡੀ ਬਾਈ ਕਾਮਯਾਬ ਹੁੰਦਾ ਜਾਂ ਨਹੀਂ, ਕਿੰਨਾ ਕੁ ਕਾਰਾਗਰੀ ਆ ਇਹਦੀ ਮਿਸਤਰੀ ਪਣੇ 'ਚ। ਤੇ ਪਹਿਲਾਂ ਜਿਹੜੇ ਦੋ ਤਿੰਨ ਕੰਮ ਕਰਾਏ ਨੇ, ਉਹਨਾਂ 'ਚ ਤਾਂ ਫੁੱਲ ਕਾਮਯਾਬ ਰਿਹਾ, ਤੇ ਹੁਣ ਰਹਿੰਦਾ ਖੂੰਹਦਾ ਬਾਕੀ ਦਾ। ਹਾਂ ਲਾਡੀ ਬਾਈ।
ਯਾਰ ਪੂਰਾ ਵੀਰੇ ਐਨ ਹੋ ਜਾਣਾ ਓਕੇ।
ਓਕੇ ਹੋ ਜਾਣਾ ਤਾਂ ਸਾਨੂੰ ਵੀ ਪਤਾ, ਤਾਂ ਹੀ ਲਾਇਆ ਤੈਨੂੰ। ਨਹੀਂ ਸਾਨੂੰ ਕੀ ਲੋੜ ਤੀ ਦੋ ਥੈਲੇ ਖਰਾਬ ਕਰਾਉਣ ਦੀ, ਹੈਂ? ਹਾਂ, ਨਾਲੇ ਪੰਜ ਬੰਦੇ ਲੇਬਰ ਵਾਲੇ ਲੱਗੇ ਹੋਏ ਨੇ, ਇਹ ਵੀ ਸੋਚ ਤੂੰ। ਪੰਜਵਾਂ ਤੂੰ ਆ, ਯਾਨੀ ਚਾਰ ਪੱਕੇ ਲੱਗੇ ਹੋਏ ਨੇ ਤੇਰੇ ਆਲੇ ਦੁਆਲੇ ਖੜੇ ਨੇ, ਦੇਖ ਲੈ। ਇੱਕ ਮਿਸਤਰੀ ਨਾਲ ਹੁੰਦੇ ਨੇ ਇੰਨੇ ਬੰਦੇ, ਦੱਸ ਭਲਾ ਕਦੇ? ਨਾਲ ਸਾਡੀ ਸੂਰਜ ਵਾਲੀ ਮੋਟਰ ਵੀ ਚੱਲਦੀ ਆ, ਸੋਲਰ ਵਾਲੀ, ਕਿਉਂਕਿ ਮੋਟਰ ਖੜਾ ਨਹੀਂ ਸਕਦੇ, ਪਨੀਰੀ ਪਨੂਰੀ ਨੂੰ ਪਾਣੀ ਪੈਂਦਾ ਤੇ ਉਹ ਵੀ ਚੱਲ ਰਹੀ ਆ। ਉਹ ਬਾਈਪਾਸ ਫਿਰ ਔਲੂ ਦੇ ਉੱਪਰ ਜੀ ਕੱਢੀ ਆ। ਦੁਰਮਟ ਵੀ ਰੱਖਿਆ ਨਾ, ਦੁਰਮਟ ਵੀ ਫੇਰਿਆ ਮੈਨੂੰ ਲੱਗਦਾ ਵਿੱਚ। ਪਾਣੀ ਮੰਗਦਾ ਪੀਣ ਨੂੰ, ਦੇਖੋ ਲਾਡੀ।
ਪਹਿਲਾਂ ਪਾਣੀ ਲਿਆ ਕੇ ਦਿਓ ਠੰਡਾ, ਫੇਰ ਆਪਾਂ ਮਸਾਲਾ ਲਾਉਣੇ ਆ।
ਆ ਲਓ ਜੀ, ਤਿੰਨ ਰਦੇ ਲਾਤੇ ਨੇ। ਕੰਮ ਤਾਂ ਦੇਖੋ ਹਾਲੇ ਤੱਕ ਤਾਂ ਵਧੀਆ ਹੋ ਰਿਹਾ। ਤੇ ਇੱਥੇ ਕੁ ਜਾ ਕੇ ਮੈਨੂੰ ਥੋੜਾ ਜਿਹੜੇ ਟੁਕੜੇ ਜਿਹੇ ਲਾਏ ਨੇ, ਉਹਦੇ 'ਚ ਲੱਗਦਾ ਵੀ ਫਾਲਟ ਪੈ ਸਕਦਾ ਕੋਈ। ਚਲੋ ਬਾਕੀ ਦੇਖਦੇ ਆਂ।
ਕਿੱਥੇ?
ਕਿਤੇ ਨਹੀਂ, ਉਹ ਅਸੀਂ ਬਾਅਦ 'ਚ ਦੱਸਾਂਗੇ।
ਉਹਦਾ ਮਸਾਲਾ ਭਰਨਾ ਉੱਥੇ ਦਾ।
ਅਸੀਂ ਤੇਰੇ ਤੋਂ ਗਾਰੰਟੀ ਲੈਣੀ ਆ ਲਿਖਤੀ ਰੂਪ ਦੇ ਵਿੱਚ 2 ਸਾਲ ਦੀ, ਵੱਧ ਨਹੀਂ। ਹੈਂ? ਦੱਸ।
ਜੇ 2 ਸਾਲ ਤੋਂ ਪਹਿਲਾਂ ਹੀ ਮੈਂ ਮਰ ਗਿਆ?
ਉਹ ਗੱਲ ਵੱਖਰੀ ਐ। ਆਏਂ ਨਹੀਂ, ਉਹ ਗੱਲ ਵੱਖਰੀ ਐ, ਪਰ 2 ਸਾਲ ਦੀ ਗਾਰੰਟੀ ਅਸੀਂ ਇਹ ਲਿਖਤੀ ਲੈਣੀ ਆ ਵੀ ਸਾਡਾ, ਕਿਉਂਕਿ ਦੋ ਥੈਲੇ ਸੀਮਿੰਟ ਦੇ, ਤਿੰਨ ਥੈਲੇ ਸੀਮਿੰਟ ਦੇ ਲੱਗ ਜਾਣੇ ਨੇ। ਲਾਡੀ ਤਾਂ ਨਵੀਂ ਉਹ ਗੱਲ ਕਰਦਾ, ਕਹਿੰਦਾ ਵੀ ਮੇਰਾ ਕੀ ਪਤਾ।
ਪਤਾ ਤਾਂ ਕਿਸੇ ਦਾ ਵੀ ਨਹੀਂ।
ਹਾਂ, ਉਹ ਤਾਂ ਗੱਲਾਂ ਵੱਖਰੀਆਂ ਨੇ। ਮਿੱਤਰੋ, ਇੱਥੇ ਕੁ ਪਹੁੰਚ ਗਿਆ ਕੰਮ, ਮਿੰਟ ਕੁ ਬਾਅਦ ਮੋਟਰ ਚਲਾ ਲੈਂਦੇ ਨੇ ਇਹ। ਕੀ ਕਰੀ ਜਾਂਦੇ ਹੋ ਇੰਨੀ ਮੋਟਰ ਚਲਾ ਕੇ ਅੱਜ?
ਯਾਰ, ਉਹ ਪਨੀਰੀ ਨੂੰ ਪਾਣੀ ਪਾਉਂਦੇ ਨੇ, ਪਤਾ ਨਹੀਂ ਕਿਹੜੀ ਪਨੀਰੀ ਨੂੰ ਪਾਣੀ ਪਾਉਂਦੇ।
ਸਰੇ ਵਾਲੀ ਜਿਹੜੀ ਅੱਜ ਬੀਜੀ ਆ, ਉਹ ਪਾਣੀ ਫਿਰ ਖਾ ਗਈ ਹੋਊਗੀ, ਉਹਨੂੰ ਪਾਣੀ ਪਾ ਰਹੇ ਨੇ। ਤੇ ਇੱਕ ਪਾਸਾ ਤਾਂ ਕਰਤਾ ਸਿਰਾ, ਹੁਣ ਕੰਮ ਰਹਿ ਗਿਆ ਲਪਾਈ ਦਾ। ਇੱਕ ਰਦਾ ਇੱਥੇ ਕੋ ਲਾ ਕੇ ਇਹਦੇ ਉੱਪਰ ਆਲੇ ਦੁਆਲੇ ਬਸ, ਉਹ ਤੋਂ ਬਾਅਦ ਲਪਾਈ ਕਰ ਦੇਣੀ ਹੈ ਇਹਦੀ। ਤੇ ਤਿਆਰ ਕਰ ਰਹੇ ਨੇ ਜੀ ਮਿੱਤਰੋ। ਲਾਡੀ ਬਾਈ ਨਾਲ ਹੁੰਦੇ ਲੱਗ ਗਿਆ ਲਪਾਈ ਕਰਨ। ਲਪਾਈ ਬਹੁਤ ਜ਼ਰੂਰੀ ਹੈ ਕਿਉਂਕਿ ਮੱਕੀ ਸੁੱਕਦੀ ਜਾਂਦੀ ਹੈ, ਜਿੰਨੀ ਜਲਦੀ ਇਹ ਸੁੱਕੂਗਾ ਤੇ ਉਨੀ ਜਲਦੀ ਅਸੀਂ ਮੱਕੀ ਨੂੰ ਲਾਵਾਂਗੇ ਪਾਣੀ। ਤੇ ਇੱਕ ਸਾਈਡ ਕਰਤੀ ਲਾਡੀ ਬਾਈ ਨੇ, ਤੇ ਫਿਰ ਆਪਾਂ ਸਪੈਸ਼ਲ ਬਣਾਇਆ ਗਰਮਾਲਾ। ਟਾਈਮ ਦੀ ਟਾਈਮ ਦੇਖੋ, ਜਦੇ ਹਥਿਆਰ ਕੀਤਾ ਤਿਆਰ। ਪਰ ਮਿਸਤਰੀ ਬਣ ਕੇ ਆ ਗਿਆ, ਸੰਦ ਇਹਦੇ ਕੋਲ ਇੱਕ ਵੀ ਨਹੀਂ ਆਪਦਾ।
ਬੰਦੇ ਨੇ ਜਵਾਬ ਦੇਤਾ ਸੀ ਪਰ ਗਰਮਾਲੇ ਨੂੰ।
ਕਾਂਡੀ ਵੀ ਆਪਣੀ, ਟੇਸੀ ਵੀ ਆਪਣੀ, ਤੇ ਟਾਈਮ ਤੇ ਬਣਾਇਆ ਗਰਮਾਲਾ, ਇਹ ਵੀ ਆਪਣਾ। ਬਾਕੀ ਬੰਦੇ ਤਾਂ ਸਾਰੇ ਲੇਬਰ ਵਾਲੇ ਲੱਗੇ ਵੀ ਨੇ। ਜੱਸਾ ਬਾਈ ਵੀ ਪਹੁੰਚਿਆ ਲੈ ਹੁਣ।
ਸੁੱਤਾ ਪਿਆ ਜੱਸਾ ਬਾਈ ਪਹੁੰਚੇ।
ਲਓ ਜੀ ਮਿੱਤਰੋ, ਲਾਡੀ ਲਾਡੀ ਉਹ ਆ। ਮੈਨੂੰ ਲੱਗਦਾ ਵੀ ਚੰਗੇ ਮਿਸਤਰੀ ਨਾਲੋਂ ਮਿਸਤਰੀਪਣਾ ਕਰਤਾ ਐਨ, ਮਜਾਲ ਆ ਕਿਤੇ ਝਰੀਟ ਹੋਵੇ।
ਕਿਹੜੀ?
ਬਾਹਰ ਇੱਕ ਥੱਲੇ।
ਕੋਈ ਗੱਲ ਨਹੀਂ।
ਹੋਰ ਚੋਗੀ ਹੋਰ ਨਿਰਾ ਲਾਇਆ।
ਉਹ ਪਾਣੀ ਭਾਈ ਉਹਨੂੰ। ਲਓ ਜੀ ਮਿੱਤਰੋ, ਚੱਲੀ ਜਾਂਦਾ ਕੰਮ ਕਾਰ ਵੱਟਾਂ ਦੇ। ਇਹ ਪਾਸਾ ਆਪਣਾ ਨੀਵਾਂ ਹੈ ਤੇ ਇੱਧਰਲਾ ਉੱਚਾ, ਇਸ ਕਰਕੇ ਇਹਦੀ ਚੰਗੀ ਤਰ੍ਹਾਂ ਮੋਟੀ ਕਰਕੇ ਵੱਟ ਲਾ ਰਹੇ ਨੇ ਬੰਦੇ, ਕਿਉਂਕਿ ਝੋਨੇ ਲਈ ਤਿਆਰੀ ਕਰ ਰਹੇ ਨੇ ਨਿਆਈ ਵਾਲੇ ਖੇਤ ਦੀ ਇਹਦੀ। ਤੇ ਲੇਜ਼ਰ ਆ ਗਿਆ, ਲੇਜ਼ਰ ਕਰਨਾ ਇਹ, ਕਿਉਂਕਿ ਆਹ ਸੁਹਾਗੇ ਨਾਲ ਵਿੰਗਾ ਟੇਢਾ ਜਿਹਾ ਹੋ ਗਿਆ। ਲੇਜ਼ਰ ਹੀ ਕੀਤਾ ਤੀ ਆਪਾਂ, ਇਹਦੇ ਕਈ ਪਾਰਟ ਸੀਗੇ ਪਿਛਲੇ ਸਾਲ, ਤੇ ਇਸ ਵਾਰੀ ਫੇਰ ਇਹਨੂੰ ਪੋਲਾ ਪੋਲਾ ਜਿਹਾ ਮਾਰ ਦੇਣਾ ਦੋ ਕੁ ਵਾਰੀ, ਤੇ ਫਿਰ ਪਾਣੀ ਲਾਉਣਾ ਸੌਖਾ ਰਹਿੰਦਾ ਝੋਨੇ ਨੂੰ, ਤੇ ਕੱਦੂ ਕਰਨਾ ਵੀ ਕਿਆਰਿਆਂ ਨੂੰ ਵੀ। ਤੇ ਆਹ ਪਲਾਟ ਦਾ ਵੀ ਚੱਲਦਾ ਕੰਮ, ਲੱਗੇ ਹੋਏ ਨੇ ਬੰਦੇ, ਠੇਕੇਦਾਰ ਸਾਹਿਬ, ਕਹੀ ਚੱਲਦੀ ਆ। ਤੇ ਲਲਨ ਬਾਈ ਕਹਿੰਦਾ ਮੈਂ ਥੋੜ੍ਹਾ ਜਿਹਾ ਆਰਾਮ ਲੈ ਲਵਾਂ। ਤੇ ਆਹ ਨਵਾਂ ਆਇਆ ਬੰਦਾ ਮੁਲਾਜ਼ਮ, ਇਹਨੂੰ ਜਾਣ ਲਓ, ਇਹ ਵੀ ਨਵਾਂ ਆਇਆ। ਕੀ ਨਾਮ ਆ ਤੇਰਾ?
ਰਾਜੂ।
ਰਾਜੂ। ਪੱਕਾ ਨਾਮ ਕਿਆ ਹੈ?
ਰਾਜੇਸ਼।
ਕਿਹੜੇ ਜ਼ਿਲ੍ਹੇ ਦਾ ਹੈ?
ਪੂਰਨੀਆ।
ਪੂਰਨੀਆ ਜ਼ਿਲ੍ਹੇ ਦਾ ਜੀ ਇਹ। ਇਹ ਆਪਣੇ ਕੋਲ ਪਹਿਲੀ ਵਾਰੀ ਆਇਆ, ਬਾਕੀ ਤਾਂ ਸਾਰੇ ਪੁਰਾਣੇ ਹੀ ਨੇ। ਇਹਨੂੰ ਤਾਂ ਬਹੁਤ ਸਾਲ ਹੋ ਗਏ, ਇਹਨੂੰ ਤਾਂ ਮੈਨੂੰ ਲੱਗਦਾ 10-12 ਸਾਲ ਹੀ ਹੋ ਗਏ। ਤੇ ਇਹਨੂੰ ਵੀ ਇੰਨੇ ਕੁ ਹੋਣੇ ਵਾਲੇ ਨੇ ਠੇਕੇਦਾਰ ਨੂੰ ਵੀ। ਇਹ ਠੇਕੇਦਾਰੀ ਕਰਦਾ ਹੂੰ, ਝੋਨਾ ਲਵਾਈ ਦੇ ਬੰਦੇ ਆਉਣਗੇ ਇਹਦੇ ਕੋਲ। ਹਲੇ ਇਹ ਵਿਹਲਾ ਤੀ, ਰੋਟੀ ਪਾਣੀ ਖਾਂਦਾ ਤੇ ਕੰਮ ਕਰਦਾ। ਜਿਹੜਾ ਬਣਦੀ ਮਾਇਆ ਉਹ ਇਹਨੂੰ ਦਵਾਂਗੇ ਜ਼ਰੂਰ। ਤੇ ਚੱਲੀ ਜਾਂਦਾ ਕੰਮ ਕਾਰ। ਰੂੜੀ ਵੀ ਖੰਡਾਈ ਤੀ ਇਹਦੇ 'ਚ, ਵੱਟਾਂ ਵੁੱਟਾਂ ਕਰ ਰਹੇ ਨੇ ਸਾਫ਼। ਕਦ ਆ ਜਾਣਗੇ ਠੇਕੇਦਾਰ ਬੰਦੇ? ਚੜ੍ਹ ਗਏ ਟ੍ਰੇਨ?
3 तारीख को चलेगा ना, 4 को आएगा ना, 5 को जीरी लगाएंगे।
4, 5, ਚਲੋ ਠੀਕ ਆ, ਟਾਈਮ ਨਾਲੇ ਲੱਗ ਜਾਣੇ ਆ। ਜਾਣੀ ਜਿਵੇਂ ਆਪਾਂ ਨੂੰ ਲੋੜ ਆ ਉਦਾਂ ਪਹੁੰਚ ਜਾਣੇ ਨੇ। ਬਾਕੀ ਇਹਨੇ ਆਪਣਾ ਕਮਰਾ ਸਮਾਰ ਲਿਆ ਲਾਡੀ ਨੂੰ ਲੱਗ ਕੇ, ਉਹ 'ਚ ਵੀ ਫਰਸ਼ ਫੁਰਸ਼ ਦੁਬਾਰੇ ਪਾ ਛੱਡਿਆ, ਉਹ ਵੀ ਦਿਖਾਵਾਂਗੇ ਤੁਹਾਨੂੰ, ਕਿਉਂਕਿ ਕੱਲ੍ਹ ਆਪਾਂ ਗਏ ਵੇ ਤੇ ਹਰਬਾਜ ਉਹਨਾਂ ਨੂੰ ਹੋ ਗਈਆਂ ਛੁੱਟੀਆਂ, ਉਹ ਚਲੇ ਗਏ ਨਾਨਕੇ ਸਕੂਲ ਤੋਂ ਬਾਅਦ ਸਿੱਧੇ ਹੀ, ਤੇ ਉੱਥੋਂ ਸਾਈਨ ਸੂਨ ਕਰਕੇ ਮੀਟਿੰਗ ਤੋਂ ਬਾਅਦ, ਤੇ ਉਹ ਕਹਿੰਦੇ ਵੀ ਅਸੀਂ ਨਾਲ ਹੁੰਦੇ ਹੀ ਜਾਣਾ ਉਧਰ ਨੂੰ, ਤੇ ਚਲੇ ਗਏ। ਹੁਣ ਆਪਾਂ ਛੱਡ ਕੇ ਹੀ ਆਏ ਤੀ। ਮੀਂਹ ਪਿਆ ਤੀ ਮਾੜਾ ਜਿਹਾ ਆਪਣੇ, ਰਾਤ ਵੀ ਪਿਆ, ਹਨੇਰੀ ਆਈ ਤੀ।
ਹਾਂ, ਹਾਂ, ਰਾਤ ਪਿਆ ਜੀ।
ਉੱਥੇ ਵੀ ਕਣੀਆਂ ਪਈਆਂ ਨੇ। ਰਾਤ ਆਪਾਂ ਉੱਥੇ ਹੀ ਰਹਿ ਗਏ ਤੀ। ਲਓ ਜੀ, ਲਾਡੀ ਲਵਾ ਲਵਾ ਵੱਟਾਂ ਦਾ, ਕਿਉਂਕਿ ਨੀਵਾਂ ਹੋ ਗਿਆ, ਵਾਹੁਣਾ ਜ਼ਰੂਰੀ ਤੀ, ਹਲ ਫੇਰ ਰਿਹਾ। ਤੇ ਉਹਤੋਂ ਬਾਅਦ ਲੇਜ਼ਰ ਕਰੂਗਾ। 3630 ਚੱਲਦਾ 13 ਹਲਾਂ ਤੇ। ਜ਼ੋਰ ਚੈੱਕ ਕਰਦਾ ਇਹਦਾ। ਇਹ ਕਿਤੇ ਘੱਟ ਆ ਰਾਜਾ ਇਹ ਹਾਲੈਂਡ ਵਾਲਿਆਂ ਦਾ ਮਸ਼ਹੂਰ ਟਰੈਕਟਰ 3630। ਮੰਜੀ ਠੋਕ ਕੇ ਵਾਹੂ ਹਲਾਂ ਦੀ ਇਹ। ਚਾਬੀ ਨਹੀਂ ਲੱਗੀ ਟਰੈਕਟਰ ਨੂੰ, ਸਾਰਾ ਓਰੀਜਨਲ।
ਕੱਲੀ ਆਪਾਂ ਏਜੰਸੀ ਵਾਲੀ ਕੇਮ ਪਾਈ ਵੀ ਆ ਇਹਦੇ ਚ ਬਸ, ਕੋਈ ਤੇਲ ਨਹੀਂ ਵਧਾਇਆ, ਕੁਛ ਨਹੀਂ ਕਰਿਆ।